Olympian hockey Akashdeep Singh Olympian DSP, ਉਹ ਵੀ ਨਾਲ ਨੇ। ਅੱਜ ਦੇ ਇਸ ਮਾਨ ਸਨਮਾਨ ਦੇ ਵਿੱਚ ਆਪਣੇ ਸਟੇਜ ਵੱਲ ਤਸ਼ਰੀਫ ਲਿਆਉਂਦੇ ਹੋਏ ਸਰਦਾਰ ਰਮਨਦੀਪ ਸਿੰਘ ਜੀ ਔਰ ਉਹਨਾਂ ਦੇ ਨਾਲ ਆਕਾਸ਼ਦੀਪ ਸਿੰਘ ਜੀ ਓਲੰਪੀਅਨ, ਜਿਹੜੇ ਕਿ ਅੱਜ ਦੇ ਸਾਡੇ ਮੁੱਖ ਮਹਿਮਾਨ ਨੇ, ਉਹਨਾਂ ਨੂੰ ਸਟੇਜ ਵੱਲ ਲਿਜਾਂਦੇ ਹੋਏ ਐਸੋਸੀਏਸ਼ਨ ਦੇ ਮੈਂਬਰ, ਜਿਨ੍ਹਾਂ ਦੇ ਵਿੱਚ ਡਾਕਟਰ ਗੋਬਿੰਦ ਸਿੰਘ ਜੀ, ਸੈਕਟਰੀ ਜਸਕਰਨ ਸਿੰਘ ਜੀ ਔਰ ਸਮੁੱਚੇ ਮੈਂਬਰ ਔਰ ਸਰਦਾਰ ਖੇਡਦੇ ਹੋਏ 53 ਗੋਲ ਦਾਗ ਚੁੱਕੇ ਨੇ ਔਰ 2016 ਦੇ ਵਿੱਚ ਓਲੰਪੀਅਨ ਦਾ ਹਿੱਸਾ ਬਣਦੇ ਹੋਏ, ਓਲੰਪਿਕ ਦਾ ਹਿੱਸਾ ਬਣਦੇ ਹੋਏ ਪੰਜਾਬ ਔਰ ਫਿਰ ਭਾਰਤ ਦਾ ਨਾਂ ਸਿਖਰ ਤੇ ਲਿਜਾ ਕੇ ਸਾਡੇ ਵਿੱਚ ਅੱਜ ਬਿਰਾਜਮਾਨ ਨੇ। ਸਾਨੂੰ ਮਿਲਦਿਆਂ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਔਰ ਉਹਨਾਂ ਦੇ ਨਾਲ ਆਕਾਸ਼ਦੀਪ ਸਿੰਘ ਜੀ ਓਲੰਪੀਅਨ, ਉਹ ਵੀ ਆਏ ਹੋਏ ਨੇ, ਉਹਨਾਂ ਨੂੰ ਵੀ ਕਮੇਟੀ ਜੀ ਆਇਆਂ ਕਹਿੰਦੀ ਹੈ। ਔਰ ਨਾਲ ਦੇ ਨਾਲ ਇਸ ਤੋਂ ਬਾਅਦ ਸਾਡੇ ਵਿੱਚ ਜੇਕਰ ਮੈਂ ਗੱਲ ਕਰਾਂ ਸਰਦਾਰ ਰਮਨਦੀਪ ਸਿੰਘ ਜੀ ਓਲੰਪੀਅਨ, ਜੋ ਕਿ ਅੱਜ ਕੱਲ੍ਹ DSP ਨੇ ਧਰਮਕੋਟ ਵਿਖੇ, ਇਹ ਉਹਨਾਂ ਦਾ ਮਾਨ ਸਨਮਾਨ ਹੈ। ਉਹਨਾਂ ਦੇ ਨਾਲ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਗੋਬਿੰਦ ਸਿੰਘ ਜੀ ਔਰ ਸੀਨੀਅਰ ਮੀਤ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਜੀ, ਬਰਿੰਦਰਜੀਤ ਸਿੰਘ ਜੀ ਬਿੱਟੂ, ਸੈਕਟਰੀ ਸਰਦਾਰ ਜਸਕਰਨ ਸਿੰਘ ਜੀ ਔਰ ਜੀ ਆਇਆਂ ਕਿਹਾ ਜਾਂਦਾ ਹੈ। ਔਰ ਨਾਲ ਦੀ ਨਾਲ ਆਕਾਸ਼ਦੀਪ ਸਿੰਘ ਜੀ ਵਾ ਸਿਰ ਨਾ ਸਾਡਾ ਸਿਰ ਉੱਚਾ ਹੋ ਗਿਆ ਇਹ ਦੋਵਾਂ ਨਾਵਾਂ ਦੇ ਨਾਲ, ਸਾਡਾ ਪੰਜਾਬ ਸਿਖਰ ਹੋ ਗਿਆ। ਔਰ ਤਾੜੀਆਂ ਦੇ ਨਾਲ ਫਲੈਗ ਹੋਸਟ ਦੇ ਵਿੱਚ DSP Ramandeep Singh ਔਰ DSP Akashdeep Singh ਔਰ ਸਮੁੱਚੀ ਕਮੇਟੀ ਦੇ ਮੈਂਬਰ ਡਾਕਟਰ ਗੋਬਿੰਦ ਸਿੰਘ ਜੀ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਰੇਸ਼ਮ ਸਿੰਘ ਜੀ, ਪਰਮਜੀਤ ਸਿੰਘ ਜੀ ਡਾਲਾ, ਕੁਲਵੰਤ ਸਿੰਘ ਜੀ ਚੇਅਰਮੈਨ, ਫਲੈਗ ਦੇ ਨਾਲ ਮਾਰਚ ਪਾਸਟ ਦੀ ਰਵਾਨਗੀ ਵਾਸਤੇ ਤਿਆਰ। ਇਸ ਤੋਂ ਬਾਅਦ ਸਾਡੇ ਮਾਰਚ ਪਾਸਟ ਸਟਾਰਟ ਹੋ ਚੁੱਕਾ ਹੈ ਔਰ ਸਰਦਾਰ ਮੰਗਲ ਸਿੰਘ ਜੀ ਮੇਜਰ ਸੂਬੇਦਾਰ ਇਸ ਮਾਰਚ ਪਾਸਟ ਦੀ ਅਗਵਾਈ ਕਰ ਰਹੇ ਨੇ ਔਰ ਉਹਨਾਂ ਦੇ ਨਾਲ ਸਮੁੱਚੇ ਇੱਕ ਤੋਂ ਇੱਕ ਵੱਧ ਕੇ ਸਿੱਖਿਆ ਜਗਤ ਦੇ, ਆਰਮੀ ਦੇ, ਸਿੱਖਿਆ ਵਿਭਾਗ ਦੇ ਨਾਮਵਰ ਮੁਅੱਜ਼ਮ ਸ਼ਖਸੀਅਤਾਂ ਹਿੱਸਾ ਲੈ ਰਹੀਆਂ ਨੇ ਇਸ ਮਾਰਚ ਪਾਸਟ ਦੇ ਵਿੱਚ। ਔਰ ਕਿ ਤੰਦਰੁਸਤ ਸਰੀਰ, ਤੰਦਰੁਸਤ ਮਨ ਅਤੇ ਤੰਦਰੁਸਤ ਮਨ ਤੰਦਰੁਸਤ ਸਮਾਜ ਸਿਰਜਦਾ ਹੈ। ਔਰ ਇਹ ਸਮਾਜ ਦੀ ਸਿਰਜਣਾ ਵਾਸਤੇ ਅੱਜ ਦੀ ਐਥਲੈਟਿਕ ਮੀਟ ਰੱਖੀ ਗਈ। ਮਾਰਚ ਪਾਸਟ ਦੇ ਵਿੱਚ ਡਾਕਟਰ ਦੀਪਕ ਸ਼ਰਮਾ, ਸ਼ਿੰਦਰਜੀਤ ਕੌਰ ਔਰ ਡਾਕਟਰ ਬਲਵਿੰਦਰ ਕੌਰ ਔਰ ਨਾਲ ਦੀ ਨਾਲ ਮੰਗਲ ਸਿੰਘ ਮੇਜਰ ਸੂਬੇਦਾਰ ਔਰ ਯੁਵਰਾਜ ਸਿੰਘ ਜੀ ਔਰ ਨਾਲ ਦੇ ਨਾਲ ਜਗਤਾਰ ਸਿੰਘ ਖਾਂ ਔਰ ਬੜੇ ਹੀ ਨੰਨੇ ਮੁੰਨੇ ਬੱਚੇ ਸਰਦਾਰ ਪ੍ਰੀਤਮ ਸਿੰਘ ਜੀ, ਸਰਦਾਰ ਪਰਮਿੰਦਰ ਸਿੰਘ ਜੀ, ਸਰਦਾਰ ਪਰਮਿੰਦਰ ਸਿੰਘ ਜੀ, ਸਰਦਾਰ ਬਲਵਿੰਦਰ ਕੌਰ, ਸ਼੍ਰੀਮਤੀ ਰਮਨਦੀਪ ਕੌਰ ਔਰ ਚਰਨਜੀਤ ਸਿੰਘ, ਵੀਰ ਸਿੰਘ ਜੀ ਮਾਰਚ ਪਾਸਟ ਦੇ ਵਿੱਚ ਸਟੇਜ ਸਾਹਮਣੇ ਗੁਜ਼ਰਦੇ ਹੋਏ ਔਰ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਵਿੱਚ ਇੱਕ ਅਜਿਹੀ ਸੇਧ DSP Ramandeep Singh. Big hands for Arjun Award for Akashdeep Singh. ਔਰ ਨਾਲ ਦੀ ਨਾਲ ਸਾਡਾ ਜਿਹੜਾ ਟਾਰਚ ਸੈਰਾਮਨੀ ਹੈ, ਵੀਰ ਸਿੰਘ, ਇੱਕ ਆਰਮੀ ਦੇ ਅਜਿਹੇ ਆਲਾ ਅਫਸਰ ਜਿਹੜੇ ਕਿ ਨਿਰੰਤਰ ਖੇਡਾਂ ਨਾਲ ਜੁੜੇ ਹੋਏ ਨੇ, ਸਾਡੇ ਸਿਹਤ ਵਾਸਤੇ ਇੱਕ ਐਗਜ਼ਾਮਪਲ ਨੇ ਸਰਦਾਰ ਵੀਰ ਸਿੰਘ। ਔਰ ਉਹਨਾਂ ਦੇ ਨਾਲ ਸਰਦਾਰ ਜਗਵਿੰਦਰ ਸਿੰਘ ਜੀ ਕੋਚ, ਜਿਹੜੇ ਕਿ ਸਮੁੱਚੇ ਇਸ ਐਥਲੈਟਿਕ ਮੀਟ ਦੇ ਬੈਕਬੋਨ ਦਾ ਕੰਮ ਕਰ ਰਹੇ ਨੇ, ਔਰ ਸੁਰਿੰਦਰ ਸਿੰਘ ਜੀ ਕੋਚ ਅੱਜ ਟਾਰਚ ਸੈਰਾਮਨੀ ਦੇ ਵਿੱਚ ਸ਼ਮੂਲੀਅਤ ਦਿੰਦੇ ਹੋਏ, ਔਰ ਡਾਕਟਰ ਗੋਬਿੰਦ ਸਿੰਘ ਜੀ, ਆਕਾਸ਼ਦੀਪ ਜੀ, ਪਰਮਜੀਤ ਸਿੰਘ ਜੀ ਡਾਲਾ, ਕੁਲਵੰਤ ਸਿੰਘ ਜੀ, ਰੇਸ਼ਮ ਸਿੰਘ ਜੀ, ਜਸਕਰਨ ਸਿੰਘ ਜੀ, ਇਹ ਉਹ ਨਾਂ ਨੇ ਜਿਹੜੇ ਕਿ ਸਾਡੇ ਅੱਜ ਦੇ ਸਮਾਗਮ ਦੇ ਵਿੱਚ ਵਿਸ਼ੇਸ਼ ਹਿੱਸਾ ਨੇ। ਔਰ ਇਸ ਟਾਰਚ ਸੈਰਾਮਨੀ ਦੇ ਵਿੱਚ ਜੋ ਕਿ ਸਮਾਪਤੀ ਵੱਲ ਹੈ, ਇਸ ਤੋਂ ਬਾਅਦ ਅਸੀਂ ਫਿਰ ਓਥ ਵਾਸਤੇ ਬਾਬਾ ਗੁਰਪ੍ਰੀਤ ਸਿੰਘ ਜੀ ਤਿਆਰ ਰਹਿਣ। ਇਸ ਤੋਂ ਬਾਅਦ ਓਥ ਵਾਸਤੇ। ਔਰ ਅੱਜ ਦੇ ਮੁੱਖ ਮਹਿਮਾਨ DSP Ramandeep Singh, Akashdeep Singh ji Olympian ਔਰ ਵੀਰ
ਦੇ ਵਿੱਚ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਇਸ ਲੈਵਲ ਤੇ ਤੁਸੀਂ ਗੇਮਸ ਕਰਾ ਰਹੇ ਹੋ, ਕਿਉਂਕਿ ਗੇਮਾਂ ਜਿਹੜੀਆਂ ਇਹ ਆਪਣੀ ਸਿਹਤ ਲਈ ਬਹੁਤ ਇੰਪੋਰਟੈਂਟ ਨੇ। ਜੇ ਆਪਾਂ 30 ਪਲੱਸ ਤੋਂ ਆ ਕੇ ਇੱਥੇ ਐਫਰਟ ਕਰ ਰਹੇ ਹਾਂ ਤੇ ਯੰਗ ਜਨਰੇਸ਼ਨ ਨੂੰ ਇਹਦਾ ਬਹੁਤ ਹੀ ਮੋਟੀਵੇਸ਼ਨ ਮਿਲਦੀ ਆ ਤੇ ਯੰਗ ਜਨਰੇਸ਼ਨ ਇਹਦੇ ਨਾਲ ਬਹੁਤ ਮੋਟੀਵੇਟ ਹੁੰਦੀ ਆ। ਮੈਂ ਬਹੁਤ ਭਾਗਾਂ ਵਾਲਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਦਾ ਤੇ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇੱਥੇ ਬਜ਼ੁਰਗ, ਬੱਚੇ ਸਾਰੇ ਇਕੱਠੇ ਹੋਏ ਨੇ ਇੱਕ ਮਾਸਟਰ ਗੇਮਸ ਨੂੰ ਸਫਲ ਕਰਨ ਲਈ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸ਼ੁਭ ਇੱਛਾਵਾਂ ਨੇ ਕਿ ਜਦੋਂ ਵੀ ਤੁਸੀਂ ਮੈਨੂੰ ਬੁਲਾਓਗੇ, ਮੈਂ ਹਮੇਸ਼ਾ ਹਾਜ਼ਰ ਰਵਾਂਗਾ। ਧੰਨਵਾਦ।
ਯਾਦਗਾਰੀ ਚਿੰਨ੍ਹ ਦਿੰਦੇ ਹੋਏ, ਸਨਮਾਨਿਤ ਕਰਦੇ ਹੋਏ। ਇਸ ਤੋਂ ਬਾਅਦ ਮੈਂ ਅਰਜਨ ਅਵਾਰਡੀ ਆਕਾਸ਼ਦੀਪ ਨੂੰ ਸਨਮਾਨਿਤ ਕਰਦੇ ਹੋਏ ਕਮੇਟੀ ਦੇ ਮੈਂਬਰ। ਸ਼ਾਬਾਸ਼, ਵੈਲ ਡਨ ਬਾਈ, ਵੈਲ ਡਨ ਬਈ ਜਵਾਨੋ, ਵੈਲ ਡਨ। ਬਹੁਤ ਅੱਛਾ, ਬਹੁਤ ਖੂਬ, ਵੈਰੀ ਗੁੱਡ, ਵੈਰੀ ਗੁੱਡ, ਵੈਰੀ good, ਸ਼ਾਬਾਸ਼। ਜੱਸਾ ਬੋਨਾ ਜੀ, ਦਵਿੰਦਰ ਸਿੰਘ ਜੀ, ਸਿੱਖਿਆ
ਓ ਸਰ ਜੀ।
ਬਹੁਤ ਹੀ ਵਿਲੱਖਣ ਨਾਂ ਨੇ ਤਿੰਨੋਂ, ਸਿੱਖਿਆ ਜਗਤ ਸਮਾਜ ਸੇਵਾ ਚ।
ਸਰ, ਪਿੱਛੇ ਰਿਹੋ ਜੀ।
ਅਗਲਾ ਨਾਮ।
ਕਮਲ, ਕਮਲ, ਜਲਦੀ। ਨਾਨ ਖਾ ਕੇ ਜਾਇਆ ਕਰੋ ਜੀ। ਮੈਡਮ, ਨਾਨ ਖਾ ਕੇ ਜਾਇਆ ਕਰੋ।
ਸਰ, ਅੱਗੇ ਨਾ ਆਇਓ ਓਨੀ ਦੇਰ ਜਿੰਨਾ ਕਿ ਫਿਨਿਸ਼ਿੰਗ ਨਹੀਂ ਹੁੰਦੀ।
ਨਨ ਆਲ ਗਰੁੱਪ ਮਰਦਾਂ ਦੇ ਗੋਲਾ ਸਿੱਟਣ ਦੇ ਮੁਕਾਬਲੇ ਸਾਰੇ ਗਰੁੱਪਾਂ ਦੇ ਖਿਡਾਰੀਆਂ ਨੂੰ ਅਪੀਲ ਕਿ ਸ਼ਾਟ ਪੁੱਟ ਦੇ ਪੈਡ ਤੇ ਪਹੁੰਚ ਜਾਣ।
ਕੇਪੀ ਸਰ, ਪਿੱਛੇ ਰਿਓ ਥੋੜਾ ਜਿਹਾ।
ਮਰਦ ਵਰਗ ਦੇ ਸਾਰੇ ਪਲੇਅਰ ਸ਼ਾਟ ਪੁੱਟ ਦੇ ਪੈਡ ਤੇ ਪਹੁੰਚ ਜਾਣ। ਚਰਨਜੀਤ ਸਿੰਘ ਜੀ ਪਹਿਲਾ ਸਥਾਨ, ਹਰਪ੍ਰੀਤ ਸਿੰਘ ਜੀ ਦੂਸਰਾ ਸਥਾਨ, ਗੁਰਮੀਤ ਸਿੰਘ ਜੀ ਤੀਸਰਾ ਸਥਾਨ।
ਪਲੱਸ ਰੇਸ ਸ਼ੁਰੂ ਹੋ ਚੁੱਕੀ ਹੈ ਜੀ, ਟਰੈਕ ਖਾਲੀ ਰੱਖਿਆ ਜਾਵੇ।
ਆਓ ਬੇਟਾ ਜੀ। ਜੀ ਸਿੰਘ ਜੀ, ਜੇਕਰ ਵਾਸੋਂ ਆ ਜਾਣ ਪਲੀਜ਼, ਤਾਂ ਕਿ ਅੱਜ ਦਾ ਸਨਮਾਨ। ਜਨ ਸਿੰਘ ਆਓ ਜੀ, ਸਿੰਘ ਜੀ, ਜਨ ਸਿੰਘ ਜੀ ਪਹਿਲਾ ਸਥਾਨ।
ਗੁੱਡ, ਸ਼ਾਬਾਸ਼।
ਭਾਈ ਮੇਰੀ ਗੱਲ ਸੁਣ।
ਵੂਮੈਨ ਗਰੁੱਪ,
ਸੁਖਵਿੰਦਰ ਕੌਰ।
ਟਰੈਕ ਖਾਲੀ ਰੱਖਿਆ ਜਾਵੇ ਜੀ। 100 ਮੀਟਰ ਰੇਸ ਸੀਨੀਅਰ ਸਿਟੀਜ਼ਨ ਦੇ ਵਿੱਚ ਵੂਮੈਨ ਗਰੁੱਪ।
ਠੀਕ ਹੈ, ਬਸ ਠੀਕ, ਠੀਕ ਹੈ। ਕੀ ਨਾਮ ਬੇਟਾ? ਸ਼ਾਟ ਪੁੱਟ ਦੇ ਵਿੱਚ ਜਸਪ੍ਰੀਤ ਕੌਰ, ਜਸਪ੍ਰੀਤ ਕੌਰ ਪਹਿਲਾ ਸਥਾਨ।